ਸਿੱਖ ਹੋਣ ਦੇ ਨਾਂ ਤੇ ਨਿਮਾਣਾ ਹੋਣ ਦੇ ਨਾਂ ਤੇ ਸਾਡਾ ਵੱਡੀ ਓਟ ਸਾਡੇ ਗੁਰੂ ਸਾਹਿਬ ਦੀ ਉਹ ਤੋਂ ਲੈ ਕੇ ਤੁਰਦੇ ਆ ਕੋਈ ਵੀ ਕਾਰਜ ਹੋਵੇ ਤੋਂ ਆਪਣੇ ਮਾਲਵੇਚ ਹੀ ਹੈ ਤਖਤ ਦਮਦਮਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੂੰ ਅੱਜ ਗੁਰੂ ਦਾ ਦਰਜਾ ਮਿਲਿਆ ਉਹਨੇ ਸਵਾਦਨਾ ਕੀਤੀ ਹੈ ਭਾਈ ਮਨੀ ਸਿੰਘ ਜੀ ਬਾਬਾ ਦੀਪ ਸਿੰਘ ਹੋਰਾਂ ਤੋਂ ਕਰਵਾਈ ਗਈ ਔਰ ਉਸ ਥਾਂ ਤੇ ਨੂੰ ਪੰਜਮਾ ਤਖਤ ਵੀ ਕਿਹਾ ਜਾਂਦਾ ਹੈ ਸਿੱਖ ਪੰਥ ਦਾ ਮੈਂ ਆਪਣੇ ਸਾਰੇ ਸਾਥੀਆਂ ਨਾਲ ਜਿਦੇ ਚ ਐਮ ਐਲ ਏ ਸਹਿਬਾਨ ਪਾਰਟੀ ਦੇ ਪ੍ਰਧਾਨ ਔਰ ਬਲਾਕਾਂ ਦੇ ਪ੍ਰਧਾਨ ਸਹਿਬਾਨ ਜ਼ਿਲ੍ਹਿਆਂ ਦੇ ਪ੍ਰਧਾਨ ਸਹਿਬਾਨ ਨਾਲ ਹੀ ਹੋਰ ਪਤਵੰਤੇ ਸੱਜਣ ਵਲੰਟੀਅਰ ਚੇਅਰਮੈਨ ਸਹਿਬਾਨ ਪੰਜਾਬ ਦੇ ਔਰ ਸਾਰੀਆਂ ਕਾਰਪੋਰੇਸ਼ਨਾਂ ਬੋਰਡਾਂ ਦੇ ਸੋ ਸਾਰੇ ਰਲ ਮਿਲ ਕੇ ਸੰਗਤ ਰੂਪ ਹੋ ਕੇ ਗੁਰੂ ਦੇ ਚਰਨਾ ਚਰਦਾਸ ਕਰਨ ਲਈ ਅਸੀਂ ਸਾਰੇ ਨਿਮਾਣੇ ਬਣ ਕੇ ਆਏ ਆਂ ਜਰਵਾਨਿਆਂ ਨਾਲ ਸਾਡੀ ਝੰਗ ਹੈ ਸਤਿਗੁਰੂ ਮਿਹਰ ਕਰਨ ਉਹਨਾਂ ਨੇ ਹਮੇਸ਼ਾ ਗਰੀਬ ਦੀ ਬਾਹ ਫੜੀ ਹੈ ਤੋਂ ਸਾਨੂੰ ਇਸ ਵੱਡੇ ਮੋਰਚੇ 'ਚ ਫਤਿਹ ਬਖਸ਼ਣ ਦੇ ਕੋਲੇ ਸੋ ਨਿਹਾਲ ਦਾ ਐਲਾਨ ਕਰਦੇ ਆਂ ਵੇਖੋ ਜੀ ਅਸੀਂ ਤਾਂ ਆਪ ਇਕੱਲੇ ਹੀ ਲੜਦੇ ਆਂ ਤੇ ਕੋਈ ਗੱਲ ਨਹੀਂ ਕੋਈ ਇਕੱਲਾ ਲੜਦਾ ਦੋ ਲੜਦਾ ਮੈਨੂੰ ਉਹਨਾਂ ਗੱਲਾਂ ਨਾਲ ਕੋਈ ਨਹੀਂ ਕਿਉਂਕਿ ਇਹ ਜਿਹੜੀ ਸਾਰੀ ਲੋਕਾਂ ਦੇ ਸੰਗਤ ਦੇ ਜਨਤਾ ਦੇ ਹੱਥ ਵਿੱਚ ਆ ਜਾਂਦੀ ਹੈ ਸੋ ਮੈਂ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਜੀ ਹੋਰ ਵੱਲੋਂ ਭਗਵੰਤ ਮਾਨ ਜੀ ਹੋਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਮੈਂ ਇਸ ਲੋਕ ਸਭਾ ਹਲਕੇ ਲਈ ਉਮੀਦਵਾਰ ਹਾਂ ਮੇਰੇ ਲਈ ਉਹ ਬੀਜੇਪੀ ਆ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਆ ਜਾਂਦਾ ਹੈ ਕਾਂਗਰਸ ਪਾਰਟੀ ਆ ਜਾਂਦੀ ਹੈ ਉਮੀਦਵਾਰ ਕੋਈ ਆ ਜਾਂਦਾ ਮੈਨੂੰ ਉਸ ਗੱਲ ਨਾਲ ਨਹੀਂ ਕਦੇ ਕਿਸੇ ਦਾ ਨਾਮ ਲਿਆ ਜਾਂਦਾ ਕਿਉਂਕਿ ਚੋਣਾਂ 'ਚ ਹਰ ਇੱਕ ਦਾ ਹੱਕ ਹੈ ਕੋਈ ਵੀ ਲੜ ਸਕਦਾ ਜੋ ਆਊਗਾ ਉਹਨਾਂ ਦੀ ਹੈ ਔਰ ਲੋਕਾਂ ਨੇ ਵੱਡਾ ਫੈਸਲਾ ਕਰਨਾ ਹੈ ਜਨਤਾ ਨੇ ਫੈਸਲਾ ਕਰਨਾ ਹੈ ਮੈਂ ਜਨਤਾ ਦੇ ਸੇਵਾ ਵਿੱਚ ਹਾਜ਼ਰ ਹਾਂ ਬੁੜਿਆ ਸਾਹਿਬ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਰਾਜਨੀਤੀ ਨੂੰ ਲੈ ਕੇ ਬੜਾ ਆਪਸ ਵਿੱਚ ਜਿਹੜਾ ਫਰਕ ਪੈ ਰਿਹਾ ਹੈ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਤੁਹਾਡੇ ਦਿੱਲੀ ਦੇ ਵਿੱਚ ਵੀ ਹਾਲਾਤ ਬਣਦੇ ਜਾ ਰਹੇ ਨੇ ਵੇਖੋ ਜੀ ਜਿਹੜੀ ਸੈਂਟਰ ਵਿੱਚ ਰਾਜ ਕਰਨ ਦੀ ਭਾਜਪਾ ਹੈ ਉਹਨੋਂ ਵੱਲੋਂ ਕੋਈ ਵੀ ਵਿਰੋਧੀ ਆ ਉਹਨੂੰ ਵਿਰੋਧੀ ਪਾਰਟੀ ਦਾ ਉਹਨੂੰ ਦਬਾਇਆ ਜਾ ਰਿਹਾ ਹੈ ਕਿਸੇ ਤੇ ਵੀ ਬਿਨਾ ਮਤਲਬ ਜਿਵੇਂ ਇਲੈਕਸ਼ਨ ਚੱਲ ਪਏ ਤਾਂ ਉਹਦੇ ਕਦੇ ਵੀ ਜਦੋਂ ਸਿਆਸੀ ਬੰਦੇ ਹੁੰਨੇ ਹਾਲਾਂਕਿ ਇੱਕ ਨੈਸ਼ਨਲ ਪਾਰਟੀ ਹੈ ਜਿਹਦੇ ਪ੍ਰਧਾਨ ਜੀ ਨੇ ਕੇਜਰੀਵਾਲ ਜੀ ਜਿਨ੍ਹਾਂ ਦਾ ਰਾਜ ਦਿੱਲੀ ਵਿੱਚ ਹੈ ਮੁੱਖ ਮੰਤਰੀ ਹੈ ਜਿਨ੍ਹਾਂ ਦੇ ਸਾਥੀ ਜਿਨ੍ਹਾਂ ਦੀ ਅਗਵਾਈ ਸੀ ਪੰਜਾਬ ਵਿੱਚ ਰਾਜ ਕਰਦੀ ਹੈ 10 ਸਾਡੇ ਰਾਜ ਸਭਾ ਦੇ ਮੈਂਬਰ ਹਨ ਇੱਕ ਲੋਕ ਸਭਾ ਵਿੱਚ ਵੀ ਹੈ ਸਾਡੇ ਬਾਹਰਲੇ ਸੂਬਿਆਂ ਵਿੱਚ ਵੀ ਐਮ ਐਲ ਏ ਸਹਿਬਾਨ ਨੇ ਔਰ ਉਸ ਬੰਦੇ ਨੂੰ ਕਦੇ ਵੀ ਬਾਅਦ ਵਿੱਚ ਫਲਾਇਆ ਜਾ ਸਕਦਾ ਸੀ ਕੋਈ ਕੈਂਟੀ ਨੇਸ਼ਨ ਕੰਮ ਤਾਂ ਕੀਤਾ ਨਹੀਂ ਸੀ ਕੋਈ ਬੰਬ ਬਰੂਤ ਉਹਨਾਂ ਦੇ ਕੋਲ ਹੋਵੇ ਤਾਂ ਹੋਣੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਨਾ ਜੋ ਉਹ ਛੇ ਸਮਝਦੇ ਆ ਵੀ ਅਸੀਂ ਚੋਣ ਵਿੱਚ ਖਰਲ ਪਾਵਾਂਗੇ ਕਿ ਕਦੇ ਵੀ ਨਹੀਂ ਉਹ ਮਨਸੂਬੇ ਉਹਨਾਂ ਦੇ ਪੂਰੇ ਹੋ ਸਕਦੇ ਜਿਸ ਤਰ੍ਹਾਂ ਜਾਖੜ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਅਕਾਲੀ ਦਲ ਨਾਲ ਰਲ ਕੇ ਚੋਣ ਨਹੀਂ ਲੜਾਂਗੇ ਉਹਨਾਂ ਦਾ ਬਿਆਨ ਆ ਗਿਆ ਕਿ ਮੈਂ ਇਹ ਦਿੱਕਤ ਨਹੀਂ ਸਿੱਖੋ ਜੀ ਉਹਦੇ ਚ ਜਾਖੜ ਸਾਹਿਬ ਨੇ ਜੋ ਬਿਆਨ ਦਿੱਤਾ ਉਹਨਾਂ ਮੁਤਾਬਕ ਹੋ ਸਕਦਾ ਪਾਰਟੀਆਂ ਨੇ ਕਿਸੇ ਨਾਲ ਸਮਝੌਤਾ ਕਰਨਾ ਕਿਸੇ ਨਾਲ ਰਲ ਕੇ ਲੜਨਾ ਕਿਸੇ ਨੇ ਏਟੋੜ ਲੜਨਾ ਉਹਨਾਂ ਦੀ ਆਪਣੀ ਆਪਣੀ ਖੁਆਇਸ਼ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦਾ ਪੰਜਾਬ ਦੀ ਰਾਜਨੀਤੀ ਦਾ ਸਭ ਦੇਖਣ ਨੂੰ ਮਿਲੂਗਾ ਸਾਬ ਪੰਜਾਬ ਦੇ ਲੋਕਾਂ ਨੇ ਸਭ ਨੂੰ ਹਮਦਰਦੀ ਪ੍ਰਗਟ ਕੀਤੀ ਹੈ ਵੀ ਇਹ ਇੱਥੋਂ ਤੱਕ ਦੂਸਰੀਆਂ ਪਾਰਟੀਆਂ ਵਾਲੇ ਵੀ ਸਮਝਣ ਲੱਗੇ ਆ ਵੀ ਜੇ ਐ ਲੋਕਾਂ ਨੂੰ ਗ੍ਰਿਫਤਾਰ ਕਰ ਲੈਣਗੇ ਕਿਸੇ ਨੂੰ ਕਿਤੇ ਵੀ ਫੜ ਸਕਦੇ ਉਹ ਕਿਸਾ ਗਾ ਰਹੇ ਜੀ ਰਹਿਣਗੇ ਜੀ ਖੁੱਦ ਦੇ ਕੀ ਰਹਿਣਗੇ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਲੋਕ ਆ ਬਹੁਤ ਲੰਮੇ ਸਮੇਂ ਬਾਅਦ ਸਾਨੂੰ ਪੰਜਾਬ ਦੇ ਲੋਕਾਂ ਨੇ ਆਪਣਾ ਸਮਝ ਕੇ 92 ਲੋਕਾਂ ਨੂੰ ਐਮਐਲਏ ਬਣਾਇਆ ਸਾਡੀ ਸਰਕਾਰ ਬਣਾਈ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਦਿਨ-ਪ੍ਰਤੀ ਦਿਨ ਤੁਸੀਂ ਆਪ ਜਾਣਦੇ ਹੋ ਪਿਛਲੀਆਂ ਸਰਕਾਰਾਂ ਦੀ ਵੀ ਕਿਉਂ ਲਾਸਟ ਸਮੇਂ 'ਚ ਆ ਕੇ ਹਰ ਇੱਕ ਦੀ ਸ਼ੁਰੂਆਤ ਕਰਦੇ ਸੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਚਾਹੇ ਨੌਕਰੀਆਂ ਦੀ ਗੱਲ ਹੈ 42-43 ਹਜ਼ਾਰ ਹੋ ਗਈਆਂ ਨੇ ਔਰ ਜੇ ਬਿਜਲੀ ਦੀ ਵੀ 600 ਯੂਨਟ ਜਿਹਦੇ ਨਾਲ ਹਰ ਕਰਦੂ ਬਹੁਤ ਵੱਡਾ ਫੈਸਲਾ ਫਾਇਦਾ ਹੁੰਦਾ 4-5 ਹਜ਼ਾਰ ਰੁਪਏ ਦਾ ਕਰਤੀ ਕਬੀਲਦਾਰੀ ਬੱਚਿਆਂ ਦੀ ਫੀਸ ਹੋ ਆਮ ਆਦਮੀ ਕਲੀਨਿਕ ਸ਼ੁਰੂ ਕੀਤੇ ਹੈ ਵੱਡਾ ਫਾਇਦਾ ਆਮ ਲੋਕਾਂ ਨੂੰ ਛੋਟੇ ਲੋਕਾਂ ਨੂੰ ਉਹਦੇ ਵਿੱਚ ਹੋ ਰਿਹਾ ਹੈ ਸਕੂਲਾਂ ਦਾ ਵੀ ਸੁਧਾਰ ਕੀਤਾ ਜਾਂਦਾ ਹੈ ਲੱਗੇ ਹੋਏ ਹਨ ਥੋੜਾ ਸਮਾਂ ਉਹ ਕਿਸਾਨਾਂ ਨੂੰ ਮਿਲੇ ਨੇ ਜੀ ਤੁਹਾਨੂੰ ਹੁਣ ਅੱਜ ਤੁਸੀਂ ਇੱਥੇ ਨਾ ਕੀ ਕੀ ਮੰਗ ਰੱਖੀ ਕਿਸਾਨਾਂ ਆਗੂਆਂ ਦੀ ਇੱਕ ਸੇਜੀ ਕੋਈ ਇੱਥੋਂ ਪਾਈਪ ਲਾਈਨ ਲੰਗੀ ਹੈ ਕਈ ਥਾਂ ਵਾਪਜਾ ਦੇ ਦਿੱਤਾ ਗਿਆ ਤੇ ਕਈ ਥੋੜਾ ਉਹਨਾਂ ਦਾ ਰਹਿ ਗਿਆ ਮੈਂ ਉਹਨਾਂ ਨੂੰ ਭਰੋਸਾ ਦਿੱਤਾ ਵੀ ਜਿਹੜੀ ਵੀ ਅਥਾਰਟੀ ਕੋਲੇ ਜਾਣਾ ਹੋਇਆ ਕਿਉਂਕਿ ਜੇ ਆਸ-ਪਾਸੇ ਉਹ ਮਿਲਿਆ ਤਾਂ ਇੱਥੇ ਵੀ ਮਿਲ ਉਹ 23 ਤਰੀਕ ਦਾ ਕੀ ਪ੍ਰੋਗਰਾਮ ਹੈਗਾ ਉੱਥੇ 23 ਤਰੀਕ ਨੂੰ ਜੀ ਆਰਾਮ ਲੀਲਾ ਮੈਦਾਨ ਵਿੱਚ ਮੱਡੀ ਜਿਹੜੀ ਰੋਸ ਰੈਲੀ ਆਮ ਆਦਮੀ ਪਾਰਟੀ ਦੇ ਰੂਪ ਵਿੱਚ ਜੀ